ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੱਚਿਆਂ ਦੀ ਸਬਜ਼ੀ ਵਿੱਚ ਪਹਿਲੀ ਪਸੰਦ ਹੈ ਆਲੂ। ਆਲੂ ਉਹਨਾਂ ਨੂੰ ਜਿਹੋ ਜਿਹੇ ਮਰਜ਼ੀ ਬਣਾ ਕੇ ਦਿਓ, ਕਿਉਂਕਿ ਕਈ ਤਰ੍ਹਾਂ ਨਾਲ ਇਹ ਸਬਜ਼ੀ ਬਣਦੀ ਹੈ ਤਾਂ ਉਹਨਾਂ ਨੂੰ ਹਰ ਰੂਪ ਵਿੱਚ ਹੀ ਪਸੰਦ ਹੈ। ਪਰ ਇਹ ਮਜ਼ੇਦਾਰ ਤੇ ਚਟਪਟੀ ਜਿਹੀ ਆਲੂਆਂ ਦੀ ਸਬਜ਼ੀ ਜਦੋਂ ਤੁਸੀਂ ਇੱਕ ਵਾਰੀ ਬੱਚਿਆਂ ਨੂੰ ਬਣਾ ਕੇ ਖਵਾਈ ਤਾਂ ਹਰ ਵਾਰ ਲੰਚ ਬਾਕਸ ਵਿੱਚ ਇਹੀ ਸਬਜ਼ੀ ਮੰਗਿਆ ਕਰਨਗੇ। ਤਾਂ ਇਹ ਸਬਜ਼ੀ ਬਣਾਉਣੀ ਬੜੀ ਆਸਾਨ ਹੈ ਤੇ ਚਟਪਟੀ ਇੰਨੀ ਬਣਦੀ ਹੈ, ਕਮੈਂਟ ਕਰਕੇ ਉਦੋਂ ਦੱਸਿਓ ਜਦੋਂ ਤੁਸੀਂ ਇਹ ਤਿਆਰ ਕਰ ਲਈ। ਤਾਂ ਸਭ ਤੋਂ ਪਹਿਲਾਂ ਇਹਦੇ ਲਈ ਆਪਾਂ ਬਿਲਕੁਲ ਛੋਟੀ ਸਾਈਜ਼ ਦੇ ਆਲੂ ਲਏ ਹੈ। ਜੇ ਤੁਹਾਡੇ ਕੋਲੇ ਵੱਡੇ ਆਲੂ ਹੋਏ ਤਾਂ ਉਹਨੂੰ ਦੋ ਹਿੱਸਿਆਂ ਵਿੱਚ ਕੱਟ ਲਿਓ। ਆਲੂਆਂ ਨੂੰ ਤੁਸੀਂ ਚੰਗੀ ਤਰ੍ਹਾਂ ਛਿੱਲ ਲੈਣਾ ਹੈਗਾ, ਫਿਰ ਸਾਫ਼ ਪਾਣੀ ਨਾਲ ਧੋ ਲਿਓ। ਉਸ ਤੋਂ ਬਾਅਦ ਕੁੱਕਰ ਵਿੱਚ ਇੱਕ ਡੇਢ ਗਲਾਸ ਪਾਵਾਂਗੇ ਪਾਣੀ ਦਾ, ਵਿੱਚ ਪਾਏ ਆਲੂ ਤੇ ਥੋੜ੍ਹਾ ਜਿਹਾ ਆਪਾਂ ਨਮਕ ਪਾ ਦਾਂਗੇ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਿਓ, ਕੁੱਕਰ ਨੂੰ ਕਰਿਓ ਬੰਦ ਤੇ ਇਹਦੀ ਆਪਾਂ ਇੱਕ ਵਿਸਲੀ ਲਗਾਉਣੀ ਹੈ। ਮਤਲਬ ਆਲੂਆਂ ਨੂੰ ਆਪਾਂ ਇੰਨਾ ਨਹੀਂ ਪਕਾਉਣਾ ਕਿ ਇਹ ਬਿਲਕੁਲ ਮੈਸ਼ ਹੋ ਜਾਣ, ਜਿਵੇਂ ਆਪਾਂ ਪਰੌਂਠਿਆਂ ਲਈ ਤਿਆਰ ਕਰਦੇ ਹਾਂ ਉਸ ਹਿਸਾਬ ਨਾਲ ਨਹੀਂ, ਬਸ ਇਹਨੂੰ ਹਲਕਾ ਜਿਹਾ ਆਪਾਂ ਪਕਾ ਕੇ ਇੱਕ ਵਾਰੀ ਰੱਖ ਲੈਣਾ, ਜਾਣੀ ਕਿ ਇਹ ਸੱਤਰ ਕੁ ਪਰਸੈਂਟ ਤੱਕ ਪੱਕ ਜਾਣ। ਉਸ ਤੋਂ ਬਾਅਦ ਆਪਾਂ ਇੱਕ ਵੱਡਾ ਸਾਰਾ ਲਿਆ ਪਿਆਜ਼, ਜਿਹਨੂੰ ਆਪਾਂ ਪਤਲਾ ਤੇ ਲੰਬਾ ਲੰਬਾ ਕੱਟ ਲਿਆ। ਫਿਰ ਆਪਾਂ ਲਈਏ ਇੱਕ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਨੂੰ ਵਿਚਕਾਰੋਂ ਤੁਸੀਂ ਚੰਗੀ ਤਰ੍ਹਾਂ ਸਾਫ਼ ਕਰ ਲਿਓ ਤੇ ਸਾਈਡਾਂ ਤੋਂ ਉਹਨੂੰ ਕੱਟ ਦਿਓ ਤੇ ਇਹਦੇ ਵੱਡੇ ਵੱਡੇ ਪੀਸ ਕੱਟਿਓ, ਜਿਵੇਂ ਆਪਾਂ ਨੂਡਲ ਵਗੈਰਾ ਵਿੱਚ ਪਾਉਣੇ ਆ, ਤੇ ਪਤਲੇ ਕੱਟਿਓ, ਜ਼ਿਆਦਾ ਮੋਟੀ ਨਾ ਕੱਟਿਓ। ਉਸ ਤੋਂ ਬਾਅਦ ਜੀ ਆਪਣਾ ਆਲੂ ਬਣ ਕੇ ਤਿਆਰ ਹੈ ਤੇ ਇਹਨੂੰ ਆਪਾਂ ਕਿਸੇ ਵੀ ਚੀਜ਼ ਨਾਲ ਚੁੱਕ ਕੇ ਦੇਖ ਲਾਂਗੇ। ਦੇਖੋ, ਆਰਾਮ ਨਾਲ ਇਹ ਹੱਥਾਂ ਵਿੱਚ ਆ ਰਿਹਾ ਤੇ ਇਹ ਮੈਸ਼ ਬਿਲਕੁਲ ਨਹੀਂ ਹੋਇਆ। ਕੁੱਕਰ ਨੂੰ ਖੋਲ੍ਹਣ ਤੋਂ ਬਾਅਦ ਨਾਲ ਦੀ ਨਾਲ ਹੀ ਤੁਸੀਂ ਆਲੂਆਂ ਨੂੰ ਛੰਨੀ ਵਿੱਚ ਕੱਢ ਕੇ ਰੱਖ ਲੈਣਾ, ਕਿਉਂਕਿ ਪਾਣੀ ਬਹੁਤ ਜ਼ਿਆਦਾ ਗਰਮ ਹੈ, ਇਹ ਹੋਰ ਨਹੀਂ ਪੱਕਣੇ ਚਾਹੀਦੇ। ਸਾਰੇ ਆਲੂ ਆਪਾਂ ਕੱਢ ਕੇ ਬਾਹਰ ਰੱਖ ਲਏ ਤੇ ਹੁਣ ਜਦੋਂ ਹੀ ਇਹ ਹੌਲੀ ਹੌਲੀ ਠੰਡੇ ਵੀ ਹੋ ਜਾਣਗੇ ਤੇ ਇਹਨਾਂ ਦਾ ਕੁਕਿੰਗ ਪ੍ਰੋਸੀਜਰ ਵੀ ਬੰਦ ਹੋ ਜਾਊਗਾ। ਤੇ ਨਾਲ ਹੀ ਆਪਾਂ ਕੜਾਈ ਵਿੱਚ ਲਿਆ ਤੇਲ ਤੇ ਇਹਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ। ਫਿਰ ਇਹਦੇ ਵਿੱਚ ਆਪਾਂ ਸਾਰੇ ਆਲੂ ਪਾ ਦਾਂਗੇ। ਗੈਸ ਦੀ ਫਲੇਮ ਤੁਸੀਂ ਮੀਡੀਅਮ ਟੂ ਫੁੱਲ ਰੱਖਿਓ, ਸਲੋ ਬਿਲਕੁਲ ਨਾ ਕਰਿਓ, ਕਿਉਂਕਿ ਨਹੀਂ ਤਾਂ ਜਿਹੜੇ ਆਲੂ ਹੈ ਜਦੋਂ ਹੀ ਤੁਸੀਂ ਪਾਓਗੇ, ਤੇਲ ਹਲਕਾ ਵੀ ਠੰਡਾ ਹੋ ਗਿਆ, ਇਹ ਕੜਾਈ ਦੇ ਨੀਚੇ ਚਿਪਕ ਜਾਣਗੇ ਤੇ ਵਧੀਆ ਨਹੀਂ ਬਣਨੇ। ਹੌਲੀ ਹੌਲੀ ਇਹ ਪੱਕਦੇ ਜਾਣਗੇ ਤੇ ਇਹ ਵਧੀਆ ਜਿਹਾ ਕਲਰ ਦੇਣਗੇ। ਚਾਰ ਤੋਂ ਪੰਜ ਮਿੰਟਾਂ ਵਿੱਚ ਬਣ ਕੇ ਦੇਖੋ ਤਿਆਰ ਹੋ ਗਏ ਤੇ ਬੜਾ ਹੀ ਸੋਹਣਾ ਇਹਨਾਂ ਨੇ ਗੋਲਡਨ ਜਿਹਾ ਕਲਰ ਦਿੱਤਾ। ਇਸ ਤਰ੍ਹਾਂ ਦਾ ਆਪਾਂ ਇਹਨਾਂ ਨੂੰ ਕਲਰ ਦੇਣਾ, ਇਸ ਤੋਂ ਘੱਟ ਤੁਸੀਂ ਕੜਾਈ ਵਿੱਚੋਂ ਬਾਹਰ ਬਿਲਕੁਲ ਨਹੀਂ ਕੱਢਣੇਗੇ। ਤੇ ਆਲੂ ਆਪਣੇ ਫਰਾਈ ਹੋ ਗਏ, ਹੌਲੀ ਹੌਲੀ ਕਰਕੇ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਆਲੂ ਉਹੀ ਹੁੰਦੇ ਨੇ, ਥੋੜ੍ਹਾ ਜਿਹਾ ਸਬਜ਼ੀਆਂ ਦੇ ਤਰੀਕੇ ਬਦਲਦੀ ਹੈ ਤਾਂ ਤਰ੍ਹਾਂ ਤਰ੍ਹਾਂ ਦੀ ਸਬਜ਼ੀ ਹੈ ਜਿਹੜੀ ਬਣ ਕੇ ਤਿਆਰ ਹੋ ਜਾਂਦੀ ਹੈ। ਜੇ ਤੇਲ ਤੁਹਾਡੇ ਕੋਲ ਫਾਲਤੂ ਹੋਇਆ ਉਹਨੂੰ ਬਾਹਰ ਕੱਢ ਲਿਓ, ਥੋੜ੍ਹੇ ਜਿਹੇ ਤੇਲ ਵਿੱਚ ਭੁੰਨਿਓ ਜੀਰਾ, ਇੱਥੇ ਚਾਹੋ ਤਾਂ ਥੋੜ੍ਹੀ ਜਿਹੀ ਰਾਈ ਵੀ ਪਾ ਸਕਦੇ ਹੋ। ਤੇ ਫਿਰ ਆਪਾਂ ਇਹਦੇ ਵਿੱਚ ਪਾਇਆ ਬਰੀਕ ਲੰਬਾ ਕੱਟਿਆ ਹੋਇਆ ਪਿਆਜ਼।
ਤੇ ਇਹਨੂੰ ਹੌਲੀ ਹੌਲੀ ਪਕਾਵਾਂਗੇ। ਜਦੋਂ ਹੀ ਪਿਆਜ਼ ਹੌਲੀ ਹੌਲੀ ਪੱਕਦੇ ਜਾਣਗੇ ਤਾਂ ਆਪਣੇ ਆਪ ਹੀ ਇਸ ਤਰੀਕੇ ਨਾਲ ਖੁੱਲਦੇ ਜਾਣਗੇ ਤੇ ਦੇਖੋ ਦੇਖਣ ਵਿੱਚ ਵੀ ਵਧੀਆ ਲੱਗਦੇ ਆ। ਤੇ ਜਦੋਂ ਹੀ ਇਹਨਾਂ ਨੂੰ ਪੱਕਦਿਆਂ ਨੂੰ ਇੱਕ ਦੋ ਮਿੰਟ ਹੋ ਗਏ ਤੇ ਇਹਦੇ ਵਿੱਚ ਤੁਸੀਂ ਅਦਰਕ ਲਸਣ ਦਾ ਪੇਸਟ ਪਾ ਦਿਓ। ਤੁਸੀਂ ਅਦਰਕ ਲਸਣ ਨੂੰ ਕੱਟ ਕੇ ਵੀ ਪਾ ਸਕਦੇ ਹੋ, ਪਰ ਉਹਨੂੰ ਤੁਸੀਂ ਜੀਰਾ ਪਾਉਣ ਤੋਂ ਬਾਅਦ ਪਕਾ ਲਿਓ। ਤੇ ਇਹਨੂੰ ਆਪਾਂ ਮਿਕਸ ਕਰਕੇ ਇੱਕ ਮਿੰਟ ਲਈ ਪਕਾ ਲਿਆ। ਪਿਆਜ਼ ਆਪਣੇ ਅੱਧੇ ਇੱਥੇ ਬਣ ਕੇ ਤਿਆਰ ਹੋ ਗਏ, ਤੁਸੀਂ ਫੁੱਲ ਨਹੀਂ ਪਕਾਉਣੇ। ਫਿਰ ਨਾਲ ਦੀ ਨਾਲ ਹੀ ਪਾ ਦਾਂਗੇ ਆਪਾਂ ਸ਼ਿਮਲਾ ਮਿਰਚ ਤੇ ਗੈਸ ਦੀ ਫਲੇਮ ਇੱਥੇ ਆਪਾਂ ਮੀਡੀਅਮ ਰੱਖਾਂਗੇ ਤੇ ਹੌਲੀ ਹੌਲੀ ਹਿਲਾਉਂਦੇ ਰਵਾਂਗੇ। ਸਬਜ਼ੀਆਂ ਨੂੰ ਇੱਥੇ ਢੱਕ ਕੇ ਬਿਲਕੁਲ ਨਾ ਪਕਾਇਓ, ਨਹੀਂ ਤਾਂ ਇਹ ਪਾਣੀ ਵਗੈਰਾ ਆਪਣਾ ਛੱਡ ਜਾਣਗੀਆਂ। ਉਸ ਤੋਂ ਬਾਅਦ ਜਦੋਂ ਹੀ ਸ਼ਿਮਲਾ ਮਿਰਚ ਪੱਕਦੀ ਨੂੰ ਇੱਕ ਮਿੰਟ ਹੋ ਗਿਆ, ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਤਿੱਖੀ ਮਿਰਚ, ਜ਼ਰੂਰਤ ਅਨੁਸਾਰ ਨਮਕ, ਧਨੀਆ ਪਾਊਡਰ, ਮਸਾਲਾ, ਜੀਰਾ ਪਾਊਡਰ ਤੇ ਥੋੜ੍ਹਾ ਜਿਹਾ ਇਹਦੇ ਵਿੱਚ ਪਾਵਾਂਗੇ ਆਪਾਂ ਮੈਂਗੋ ਪਾਊਡਰ। ਇਹਨੂੰ ਚਟਪਟਾ ਬਣਾਉਣ ਲਈ ਤੁਸੀਂ ਮੈਂਗੋ ਪਾਊਡਰ ਇਹਦੇ ਵਿੱਚ ਜ਼ਰੂਰ ਪਾਇਓ। ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਇਹਦੇ ਵਿੱਚ ਆਪਾਂ ਹਲਦੀ ਬਿਲਕੁਲ ਨਹੀਂ ਪਾਈ, ਨਾ ਹੀ ਆਪਾਂ ਰੰਗ ਵਾਲੀ ਮਿਰਚ ਪਾਈ ਹੈ। ਬਸ ਇਸੇ ਤਰੀਕੇ ਨਾਲ ਹੀ ਮਸਾਲੇ ਨੂੰ ਇੱਕ ਮਿੰਟ ਲਈ ਸਲੋ ਫਲੇਮ ਤੇ ਪਕਾ ਲਿਓ। ਜਦੋਂ ਹੀ ਮਸਾਲਾ ਚੰਗੀ ਤਰ੍ਹਾਂ ਮਿਕਸ ਹੋ ਗਿਆ, ਫਿਰ ਵਿੱਚ ਮਿਕਸ ਕਰ ਦਿਓ ਆਪਣੇ ਫਰਾਈ ਕੀਤੇ ਹੋਏ ਆਲੂ ਤੇ ਦੇਖੋ ਬਹੁਤ ਹੀ ਮਜ਼ੇਦਾਰ ਜਿਹੜੀ ਚਟਪਟੀ ਜਿਹੀ ਸਬਜ਼ੀ ਹੈ ਇਹ ਬਣ ਕੇ ਤਿਆਰ ਹੋ ਜੂਗੀ। ਇਸ ਤਰੀਕੇ ਨਾਲ ਹੌਲੀ ਹੌਲੀ ਮਿਕਸ ਕਰਦੇ ਜਾਇਓ ਤੇ ਜਦੋਂ ਹੀ ਦੇਖੋ ਆਲੂਆਂ ਨੂੰ ਮਸਾਲੇ ਦਾ ਪੂਰਾ ਕਲਰ ਚੜ੍ਹ ਗਿਆ, ਉਸ ਤੋਂ ਬਾਅਦ ਤੁਸੀਂ ਇਹਨਾਂ ਨੂੰ ਇੱਕ ਮਿੰਟ ਲਈ ਢੱਕ ਕੇ ਪਕਾਉਣਾ ਹੈਗਾ, ਕਿਉਂਕਿ ਢੱਕ ਕੇ ਸਾਰਾ ਮਸਾਲਾ ਆਲੂਆਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਊਗਾ। ਤੇ ਫਿਰ ਜਦੋਂ ਹੀ ਇਹ ਬਣ ਗਈ ਤਾਂ ਇਹਦੇ ਲਈ ਤੁਸੀਂ ਹਰਾ ਹਰਾ ਕੱਟ ਲੈਣਾ ਧਨੀਆ। ਤੁਸੀਂ ਚਾਹੋ ਤਾਂ ਸੈਲਡ ਵਾਲੀ ਗੋਭੀ ਦੇ ਪੱਤੇ ਵੀ ਕੱਟ ਸਕਦੇ ਹੋ, ਉਹ ਵੀ ਇਹਦੇ ਉੱਪਰ ਪਾ ਸਕਦੇ ਹੋ ਤੇ ਮੇਥੀ ਵੀ ਪਾ ਸਕਦੇ ਹੋ। ਜਿਹੜੀ ਚੀਜ਼ ਤੁਹਾਨੂੰ ਵਧੀਆ ਲੱਗੇ ਉਹ ਤੁਸੀਂ ਪਾ ਦਿਓ। ਮਜ਼ੇਦਾਰ ਜਿਹੀ ਸਬਜ਼ੀ ਹੈ ਜਿਹੜੀ ਬਹੁਤ ਜਲਦੀ ਵਿੱਚ ਬਣ ਕੇ ਤਿਆਰ ਹੋ ਜੂ, ਕਿਉਂਕਿ ਸਵੇਰ ਜਦੋਂ ਹੀ ਬੱਚਿਆਂ ਨੂੰ ਲੰਚ ਬਾਕਸ ਦੇਣਾ ਹੁੰਦਾ ਤਾਂ ਆਲੂ ਵਗੈਰਾ ਤੁਸੀਂ ਰਾਤ ਨੂੰ ਵੀ ਉਬਾਲ ਕੇ ਰੱਖ ਸਕਦੇ ਹੋ ਤੇ ਵਧੀਆ ਤਰੀਕੇ ਨਾਲ ਇਹ ਸਬਜ਼ੀ ਬਣਦੀ ਹੈ ਤੇ ਬਹੁਤ ਜ਼ਿਆਦਾ Tasty ਬਣਦੀ ਹੈ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਹੁਣ ਜਲਦੀ ਜਲਦੀ ਬਣਾ ਕੇ ਬੱਚਿਆਂ ਨੂੰ ਖਵਾਇਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਸਬਜ਼ੀ ਕਿਹੋ ਜਿਹੀ ਲੱਗੀ। ਧੰਨਵਾਦ ਜੀ।